ਅੱਜ ਪਿੰਡ ਜੈ ਸਿੰਘ ਵਾਲੇ, ਜੈ ਸਿੰਘ ਵਾਲੇ ਪਿੰਡ ਖੜੇ ਆ ਵੀਰੋ। ਸੁਖਮਨ ਖੜਾ ਇੱਧਰ ਤੇ ਇੱਧਰ ਵੀ ਸੁਖਮਨ ਖੜਾ ਤੇ ਇੱਧਰ ਹਰਮਨ, ਤਿੰਨੇ ਜਵਾਕ ਖੜੇ ਆ ਤੇ ਤਿੰਨੇ ਆਪਣੇ ਫੈਨ ਆ, ਫੇਸਬੁੱਕ ਫੈਨ ਆ। ਸਾਰੇ ਵੀਡੀਓ ਦੇਖਦੇ ਹੋ?
ਹਾਂਜੀ।
ਅੱਛਾ, ਕਦ ਦੇਖਦੇ ਹੁੰਦੇ ਹੋ?
ਫੇਸਬੁੱਕ ਤੇ ਇੰਸਟਾ ਤੇ ਜਾਂ ਯੂਟਿਊਬ ਤੇ।
ਅੱਛਾ, ਸਾਰੇ ਕਿਤੇ ਫੋਲੋ ਕਰੀ ਬੈਠੇ ਹੋ। ਅੱਛਾ, ਤੁਸੀਂ ਤੂੰ ਵੀ ਦੇਖਦਾ, ਤੂੰ ਵੀ ਦੇਖਦਾ। ਤਿੰਨੇ ਬੱਚੇ ਆਪਣੇ ਫੈਨ ਆ ਫੇਸਬੁੱਕ, ਇੰਸਟਾਗ੍ਰਾਮ, YouTube ਤੇ। ਭਰਾਵੋ, ਇਹਨਾਂ ਦੇ ਸਿਰ ਤੇ ਮੌਜਾਂ ਮਾਰਦੇ ਆ। ਜੇ ਵੀਡੀਓ ਵਗੈਰਾ ਦੇਖਦੇ ਆ, ਲਾਈਕ ਕਰਦੇ ਆ, ਕਮੈਂਟ ਕਰਦੇ ਆ। ਕਮੈਂਟ ਸਾਰੇ ਵੀਡੀਓ ਤੇ ਕਰਨੇ ਤੁਸੀਂ, ਠੀਕ ਹੈ?
ਹਾਂਜੀ, ਠੀਕ ਹੈ।
ਹੈਂ, ਆਪਦੇ ਹਰਮਨ ਸਿੰਘ ਮਾਨ ਲਿਖ ਕੇ ਕਮੈਂਟ ਕਰਨਾ, ਠੀਕ ਹੈ?
ਠੀਕ ਹੈ।
ਹਾਂ, ਤੂੰ ਦੱਸਿਆ ਕਰ ਬਾਈ ਕਿ ਹਰਮਨ ਸਿੰਘ ਮਾਨ ਜੈ ਸਿੰਘ ਵਾਲੇ ਤੋਂ।
ਠੀਕ ਹੈ।
ਅਕਸਰ ਹੀ ਭਰਾਵੋ ਤੁਹਾਨੂੰ ਦੱਸਦੇ ਰਹਿੰਦੇ, ਪਿੰਡਾਂ ਚੋਂ ਟਰੈਕਟਰ ਕੱਢਦੇ ਆ ਵਿੱਚ ਵਿੱਚ ਕਿਵੇਂ ਬਾਈ ਵਰਗਿਆਂ ਨੂੰ ਦਿੱਤਾ, ਅੱਜ ਟਰੈਕਟਰ ਦਿੱਤਾ ਹੈਗਾ ਬਾਈ ਕੋਲ। ਕੀ ਸੀ ਡੈਡੀ ਦਾ ਨਾਂ ਤੇਰੇ?
ਹਾਂਜੀ।
ਕਰਮਜੀਤ ਸਿੰਘ ਨੂੰ ਅੱਜ ਟਰੈਕਟਰ ਦਿੱਤਾ ਪਿੰਡ ਜੈ ਸਿੰਘ ਵਾਲੇ। ਆਹ ਦਿੱਤਾ ਨਵਾਂ ਟਰੈਕਟਰ। ਇਹ ਟਰੈਕਟਰ ਦੇ ਵਿੱਚ ਆਪਾਂ ਆਹ ਟਰੈਕਟਰ ਕੱਟਿਆ ਹੈਗਾ। ਤੁਹਾਨੂੰ ਪਤਾ ਹੀ ਹੈ ਭਰਾਵੋ ਕਿ ਇਹੋ ਜਿਹੇ ਆਪਾਂ ਟਰੈਕਟਰ ਸਾਫ਼ ਸੁਥਰੀ ਕੱਢਦੇ, ਸਾਫ਼ ਸੁਥਰੇ ਟਰੈਕਟਰ ਨੇ। ਬਹੁਤ ਸਾਫ਼ ਟਰੈਕਟਰ ਆ ਯਾਰ। ਆਈਂ ਕਰਮਜੀਤ ਉਰੇ ਬਾਈ, ਬਹੁਤ ਸਾਫ਼ ਟਰੈਕਟਰ ਆ। ਆਹ ਦੇਖੋ, ਹਜੇ ਇਕੱਲਾ ਕਲੱਚ ਹੀ ਖੁੱਲਿਆ ਹੋਊਗਾ ਮੇਰੇ ਹਿਸਾਬ ਨਾਲ। ਬਹੁਤ ਸਾਫ਼ ਟਰੈਕਟਰ ਆ ਹਜੇ। ਆ ਦੇਖੋ, ਪੰਪ ਪੰਪ ਤੇ ਕਿਤੇ ਵੀ ਚਾਬੀ ਨਹੀਂ ਲੱਗੀ ਯਾਰ। ਬਹੁਤ ਸਾਫ਼ ਟਰੈਕਟਰ ਆ ਬਾਈ। ਕਿਵੇਂ ਜਗ੍ਹਾ ਦਾ ਕਿਵੇਂ ਬਾਈ?
ਜਮਾ ਓਕੇ ਆ ਬਈ।
ਓਕੇ, ਗਾਹਾਂ ਕਿਵੇਂ ਤੇਰੇ ਕਿ ਜ਼ਿਮੀਦਾਰ ਭਰਾ ਨਹੀਂ ਲੈਣਾਗਾ ਜਮਾ, ਤੇਰੀ ਜ਼ਿੰਮੇਵਾਰੀ ਤੇ ਦੇ ਦਈਏ।
ਜਮਾ ਸਹੀ ਹੈ। ਹਾਂ ਹਾਂ।
ਕਿਵੇਂ ਤਾਂ ਇਹ ਜ਼ਿੰਮੇਵਾਰੀ ਹੈ ਟਰੈਕਟਰ ਦੀ?
ਹਾਂ, ਜ਼ਿੰਮੇਵਾਰੀ ਹੈ ਯਾਰ, ਇਹ ਜੀ ਗੱਲ ਨਹੀਂ ਕੋਈ।
ਹਾਂ, ਇਹਨਾਂ ਤੋਂ ਜ਼ਿਮੀਦਾਰ ਬੰਦੇ ਤੋਂ ਘਰੋਂ ਹੀ ਟਰੈਕਟਰ ਲਿਆ ਗਿਆ, ਦੇਸੀ ਬੰਦੇ ਆ ਜਮਾਂ ਜ਼ਿਮੀਦਾਰ ਬੰਦੇ ਆ ਭਰਾਵੋ, ਇਹਨਾਂ ਦੇ ਘਰੋਂ ਟਰੈਕਟਰ ਲਿਆ ਗਿਆ ਤੇ ਉਹ ਟਰੈਕਟਰ ਦੇ ਵਿੱਚ ਆਪਾਂ ਵਿੱਚ ਹੀ ਕੱਟਣਾ ਵੀ ਤੇਰੇ ਟਰੈਕਟਰ ਦੇ। ਇਹਦੇ ਕਰਮਜੀਤ ਸਿੰਘ ਨੂੰ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਦਿੱਤਾ ਤੇ ਜਰੂਰ ਬਾਈ ਨੂੰ ਵਧਾਈਆਂ ਵੀ ਦਿਓ ਕਮੈਂਟਾਂ 'ਚ। ਕਿਵੇਂ ਆਪ ਇੱਧਰ ਮਾਰੀ ਦਿਖਾਈ ਕੈਮਰਾ ਮਾਰ ਕੇ। ਬਹੁਤ ਨਵਾਂ ਟਰੈਕਟਰ ਆ ਭਰਾਵੋ, ਹਜੇ ਤੱਕ ਨੋਜ਼ਲਾਂ ਨੂਜ਼ਲਾਂ ਦੀ ਚਾਬੀ ਚੂਬੀਆਂ ਕਿਤੇ ਚਾਬੀ ਨਹੀਂ ਲੱਗੀ। ਇੰਜਨ ਉਂਜਨ ਤੇ ਰੰਗ ਦੇਖੋ ਕਿੰਨਾ ਪਿਆ। ਬਹੁਤ ਸਾਫ ਸੁਥਰਾ ਟਰੈਕਟਰ ਆ। ਬਿੰਦਰਾ ਖੋਲ ਕੇ ਤਾਂ ਵਿੱਚੋਂ ਚਾਬੀ ਆ ਖੋਲੀ ਬਈ। ਦੋ ਹਜ਼ਾਰ ਤੇ ਕਿਹੜਾ ਮਾਡਲ ਕਿਹੜਾ ਸੀ ਵੀਰੇ ਇਹ?
ਸਤਾਰਾਂ।
ਸਤਾਰਾਂ, ਦੋ ਹਜ਼ਾਰ ਸਤਾਰਾਂ ਮਾਡਲ ਟਰੈਕਟਰ ਆ। ਪੰਜਾਬ ਨੰਬਰ ਹੀ ਹੈ ਨਾ?
ਹਾਂ, ਪੰਜਾਬ।
ਪੰਜਾਬ ਨੰਬਰ ਟਾਇਰ ਆ ਤੇ ਟਾਇਰ ਤੂੰ ਵੀ ਪਾਏ ਇਹਦੇ?
ਹਾਂ, ਮੈਂ
ਟਾਇਰ ਐ ਮੰਨ ਲਓ ਇਹਦੇ ਮਣ ਕੇ, ਹਾਂ ਨਵੀਂ ਆ, ਮਣ ਕੇ ਜਿਹੇ ਢਾਈ ਨਹੀਂ ਕੋ ਟਾਇਰ ਲਿਬੜੇ ਪਏ ਆ।
ਮਾਰ ਕੇ ਹਜੇ ਢੇ ਨਹੀਂ ਯਾਰ। ਹੂੰ।
ਸ਼ੋਲਾ ਦੇ ਬੰਦਰਾ ਦੋ ਹਜ਼ਾਰ ਸਤਾਰਾਂ ਮਾਡਲ ਆ। ਜੇਕਰ ਭਰਾਵੋ ਤੁਸੀਂ ਘੱਟ ਮੁੱਲ ਵਾਲੇ ਟਰੈਕਟਰ ਖਰੀਦਣਾ ਤਾਂ ਹੈ ਤਾਂ ਇਹ ਵੀ ਮੁੱਲ ਦਾ ਜ਼ਿਆਦਾ ਹੀ ਆ, ਕਿਉਂ ਵੀ ਤੂੰ ਉਹਦੇ ਹਿਸਾਬ ਨਾਲ ਘੱਟ ਮੁੱਲ ਦਾ ਸਾਢੇ ਸੱਤ ਲੱਖ ਦਾ ਹੈਗਾ ਤੇ ਸਾਢੇ ਪੰਜ ਲੱਖ ਦਾ ਹੈਗਾ ਵੀ ਇੰਨਾ ਕੁ ਰੇਟ ਤਾਂ ਬਹੁਤ ਹੈਗਾ, ਪੰਜ ਛੇ ਲੱਖ ਰੁਪਏ ਬਹੁਤ ਹੁੰਦਾ ਹੈਗਾ। ਇਹੋ ਜਿਹੇ ਟਰੈਕਟਰ ਜੇ ਤੁਸੀਂ ਖਰੀਦਣੇ, ਹੋਰ ਵੀ ਸਾਡੇ ਕੋਲੇ ਬਹੁਤ ਖੜੇ ਆ। ਇਹ ਟਰੈਕਟਰ ਬਾਈ ਵਰਗਿਆਂ ਤੋਂ ਕੱਟਿਆ ਹੈਗਾ। ਜੇ ਤੁਸੀਂ ਇਹ ਟਰੈਕਟਰ ਖਰੀਦਣਾ ਤਾਂ WARRIACH TRACTORS ਨਾਲ ਸੰਪਰਕ ਕਰ ਲਓ। ਇਹਦੇ ਨਾਲ ਦੇ ਆਪਣੇ ਕੋਲੇ ਐ ਮੰਨ ਲਓ ਤੇਰਾਂ ਮਾਡਲ, ਪੰਦਰਾਂ ਮਾਡਲ, ਦੋ ਪੰਦਰਾਂ ਮਾਡਲ ਖੜੇ ਆ, ਦੋ ਸਤਾਰਾਂ ਮਾਡਲ ਖੜੇ ਆ, ਦੋ ਅਠਾਰਾਂ ਮਾਡਲ, ਦੋ ਉੱਨੀ ਮਾਡਲ ਤੇ ਬਾਈ ਮਾਡਲ ਸਵਰਾਜ ਬਹੁਤ ਗਿਣਤੀ 'ਚ ਖੜੇ ਆ ਆਪਣੇ ਕੋਲੇ। ਤੁਸੀਂ ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣਾ ਪੇਜ ਫੋਲੋ ਕਰ ਲਓ। ਜੇਕਰ ਇਹ ਟਰੈਕਟਰ ਖਰੀਦਣਾ ਜਾਂ ਇਹੋ ਜਿਹੇ ਹੋਰ ਟਰੈਕਟਰ ਖਰੀਦਣੇ ਆ, ਡੇਢ ਕੁ ਲੱਖ ਰੁਪਈਆ ਭਰ ਕੇ, ਡੇਢ ਲੱਖ ਰੁਪਈਆ ਭਰ ਕੇ ਬਾਕੀ ਆਸਾਨ ਕਿਸ਼ਤਾਂ। ਬਾਈ ਗੁਰਪ੍ਰੀਤ ਸਿੰਘ ਨੇ ਮਾਨ ਨੇ ਤੇ ਨਗਦ ਲਿਆਗਾ, ਨਗਦ ਵੀ ਖਰੀਦ ਸਕਦੇ ਹੋ ਤੁਸੀਂ। ਡੇਢ ਕੁ ਲੱਖ ਰੁਪਈਆ ਭਰ ਕੇ ਬਾਕੀ ਆਸਾਨ ਕਿਸ਼ਤਾਂ ਤੇ ਤੁਸੀਂ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਚਾਰ ਚੁਫੇਰੇ ਦੀ ਵੀ ਮਾਰਦੇ ਕੈਮਰਾ, ਜਮਾਂ ਨਵੇਂ ਟਾਇਰ ਆ। ਕਿੰਨਾ ਚਿਰ ਹੋ ਗਿਆ ਗੁਰਪ੍ਰੀਤ ਟਾਇਰ ਪਾਏ ਨੂੰ?
ਇਹਨਾਂ ਨੂੰ ਮੰਨ ਕੇ ਸਾਲ ਕੁ ਹੋਇਆ ਨਹੀਂ।
ਸਾਲ ਹੋਇਆ ਨਹੀਂ ਆ, ਚਲਾਈ ਘੱਟ ਇਹਨੇ ਟਰੈਕਟਰ ਦਾ ਹਨਾ। ਆਹ ਦੇਖ ਲਓ ਮੂਹਰੇ ਹਾਂ, ਆਪਦੇ ਬਸ ਦਸ ਕਿੱਲੇ, ਦਸ ਬਾਰਾਂ ਕਿੱਲੇ ਆਪਦੀ ਆਪਦੀ ਖੇਤੀ ਕਰਦੇ ਆ। ਇੱਧਰ ਦਿਖਾ ਦੇ ਜੀਪੀ, ਆ ਦੇਖੋ, ਸਾਰਾ ਓਰੀਜਨਲ ਟਰੈਕਟਰ ਆ, ਸਾਰਾ ਓਰੀਜਨਲ ਹੀ ਹੈ ਨਾ ਗੁਰਪ੍ਰੀਤ?
ਹਾਂ ਹਾਂ, ਜਮਾ ਜਮਾ ਰੀਜਨਲ ਓਕੇ ਹੈ।
ਓਕੇ ਹੈ ਸਾਰਾ। ਤੇ ਆਹ ਦੇਖ ਲਓ, ਇੱਧਰ ਮਾਰਦੇ, ਇੱਧਰੋਂ ਵੀ ਦਿਖਾ ਦੇ, ਬਹੁਤ ਹੀ ਸਾਫ ਸੁਥਰਾ ਟਰੈਕਟਰ ਆ।
ਉਹ ਠਹਿਰ ਕੇ ਆਈ ਵੀਹ ਮਿੰਟ।
ਇਹ ਟਰੈਕਟਰ ਖਰੀਦਣ ਲਈ WARRIACH TRACTORS ਨਾਲ ਸੰਪਰਕ ਕਰੋ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ। ਤੇ ਆਹ ਵੀਰ ਨੇ ਟਰੈਕਟਰ ਲਿਆ ਗਾ, ਵੀਰ ਨੂੰ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ, ਕਿਉਂ ਅਗਲਾ ਨਵਾਂ ਸੰਦ ਲੈ ਕੇ ਆਉਂਦਾ, ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਹੈ। ਜੇਕਰ ਤੁਸੀਂ ਵੀ ਇਹੋ ਜਿਹੇ ਟਰੈਕਟਰ ਖਰੀਦਣੇ ਆ, ਨਵੇਂ ਨਵੇਂ ਟਰੈਕਟਰ ਖਰੀਦਣੇ ਆ, ਤਾਂ WARRIACH TRACTORS ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰ ਸਕਦੇ ਹੋ।
ਨਹੀਂ ਜਾ ਵੜੂਗਾ ਫਿਰ ਉਹ।
ਸਾਡਾ ਪਿੰਡ ਹੈਗਾ ਮਾਨਸਾ ਤੋਂ ਬਠਿੰਡਾ ਰੋਡ ਤੇ ਭਾਈ ਬਖਤੌਰ ਪਿੰਡ ਆ ਭਰਾਵੋ। ਬਠਿੰਡੇ ਤੋਂ ਤੀਹ ਕਿਲੋਮੀਟਰ ਆ ਸਾਡਾ WARRIACH TRACTORS, ਤੀਹ ਕਿਲੋਮੀਟਰ ਆ, ਤੇ ਮਾਨਸਾ ਤੋਂ ਪੈਂਤੀ ਕਿਲੋਮੀਟਰ ਆ WARRIACH TRACTORS। YouTube ਇਹ YouTube ਤੇ ਸਰਚ ਮਾਰ ਲਓ, ਕਿਸੇ Instagram ਤੇ ਸਰਚ ਮਾਰ ਕੇ ਸਾਰੀਆਂ ਵੀਡੀਓ ਵਗੈਰਾ ਦੇਖ ਸਕਦੇ ਹੋ। ਤੇ ਤੁਸੀਂ ਮੈਪ ਤੇ ਵੀ ਸਰਚ ਮਾਰੋਗੇ ਤਾਂ ਉੱਥੋਂ ਭਰ ਕੇ ਸਿੱਧੀ ਲੋਕੇਸ਼ਨ ਸਾਡੇ WARRIACH TRACTORS ਦੀ ਘਰ ਦੀ ਲੋਕੇਸ਼ਨ ਚੱਕੂਗਾ। ਜਰੂਰ ਸੰਪਰਕ ਕਰੋ ਵੀਰੀ ਵੀਰੋ, ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਜਾਂ ਤੁਹਾਡੇ ਰਿਸ਼ਤੇਦਾਰ ਨੇ ਲੈਣਾਗਾ, ਉਹਨਾਂ ਕੋਲੇ ਵੀਡੀਓ ਪਹੁੰਚਦੇ ਕਰ ਦਿਓ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ, ਸਤਿ ਸ਼੍ਰੀ ਅਕਾਲ।